ਤਾਲਾ ਕੋਈ ਹੋਰ ਲੱਗਾ ਸੀਗਾ, ਅਸੀਂ ਚਾਬੀ ਨਾਲ ਲਾਇਆ, ਸਾਡਾ ਤਾਲਾ ਨਹੀਂ ਸੀਗਾ। ਅਸੀਂ ਜਦੋਂ ਅੰਦਰ ਵੜੇ, ਦੇਖਿਆ ਤੇ ਸਮਾਨ ਸਾਰਾ ਗਾਇਬ ਸੀਗਾ। ਅਸੀਂ ਫਿਰ ਰੌਲਾ ਪਾਇਆ ਸਾਰੇ ਪਾਸੇ, ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ
ਜਿਹੜਾ ਚੋਰ ਹੈ ਦੇਰ ਰਾਤ ਆਂਦਾ ਹੈ ਤੇ ਤਾਲੇ ਤੋੜ ਕੇ ਸੁਨਸਾਨ ਫੈਕਟਰੀਆਂ 'ਚੋਂ ਸਮਾਨ ਕੱਢ ਕੇ ਲੈ ਜਾਂਦੇ ਨੇ। ਮਤਲਬ ਪੁਲਿਸ ਦਾ ਹਰਦਮ ਪਹਿਰਾ ਰਹਿੰਦਾ ਹੈ ਤੇ ਉਹਦੀ ਬੈਕ ਸਾਈਡ ਤੇ ਹੀ ਚੋਰੀ ਹੋ ਗਈ। ਅੱਠ ਦਸ ਮਿੰਟ ਦੇ ਵਿੱਚ ਤੁਹਾਨੂੰ ਸਾਢੇ ਪੰਜ ਤੋਂ ਛੇ ਲੱਖ ਰੁਪਏ ਦਾ ਜਿਹੜਾ ਚੂਨਾ ਲਗਾ ਕੇ ਅਗਲੇ ਨਿਕਲ ਗਏ।
ਜੀ, ਪਰ ਪੁਲਿਸ ਬੜਾ ਕੋਆਪਰੇਟ ਕਰ ਰਹੀ ਹੈ ਜੀ ਸਾਨੂੰ। ਕੱਲ੍ਹ ਐਸਆਈ ਸਾਹਿਬ ਵੀ ਆਏ ਸੀ, ਐਸਐਚਓ ਮੈਡਮ ਜੀ ਵੀ ਆਏ ਸੀ, ਉਹਨਾਂ ਨੇ ਬਹੁਤ ਅੱਛੇ ਡੀਲ ਕੀਤਾ।
ਲੁਧਿਆਣਾ ਦੇ ਵਿੱਚ ਅਕਸਰ ਹੀ ਵਾਰਦਾਤਾਂ ਦਾ ਦੌਰ ਜਿਸ ਤਰੀਕੇ ਨਾਲ ਵੱਧਦਾ ਜਾ ਰਿਹਾ ਹੈ ਤੇ ਕੱਲ੍ਹ ਦੇਰ ਰਾਤ ਜਿਹੜਾ ਹੈ ਲੁਧਿਆਣਾ ਦੀ ਮਿੱਲਰਗੰਜ ਚੌਂਕੀ ਦੀ ਬੈਕ ਸਾਈਡ ਦਿਖਾ ਰਹੇ ਹਾਂ, ਜਿੱਥੇ ਕਿ ਇੱਕ ਫੈਕਟਰੀ ਨੂੰ ਚੋਰਾਂ ਵੱਲੋਂ ਉਸੇ ਤਰੀਕੇ ਦਾ ਨਿਸ਼ਾਨਾ ਬਣਾਇਆ ਗਿਆ ਜਿਸ ਤਰੀਕੇ ਨਾਲ ਕੁਝ ਦਿਨ ਪਹਿਲਾਂ ਇੱਕ ਪੁਲਿਸ ਵੱਲੋਂ ਚੋਰ ਨੂੰ ਫੜਨ ਦਾ ਦਾਅਵਾ ਕੀਤਾ ਗਿਆ ਸੀਗਾ ਕਿ ਜਿਹੜਾ ਚੋਰ ਹੈ ਦੇਰ ਰਾਤ ਆਂਦਾ ਹੈ ਤੇ ਤਾਲੇ ਤੋੜ ਕੇ ਸੁਨਸਾਨ ਫੈਕਟਰੀਆਂ 'ਚੋਂ ਸਮਾਨ ਕੱਢ ਕੇ ਲੈ ਜਾਂਦੇ ਨੇ। ਤੇ ਸਾਈਕਲ ਪਾਰਟਸ ਦੀ ਫੈਕਟਰੀ ਹੈ, ਤੁਹਾਨੂੰ ਦਿਖਾ ਦਈਏ ਜਿਹੜੇ ਅੰਦਰ ਸਾਈਕਲ ਪਾਰਟਸ ਬਣਦੇ ਨੇ ਇਹਨਾਂ ਦੇ। ਤੇ ਉਸ ਤੋਂ ਬਾਅਦ ਚੋਰ ਦਾਖਲ ਹੁੰਦੇ ਨੇ। ਦੇਰ ਰਾਤ ਸਾਢੇ ਤਿੰਨ ਕੁ ਵਜੇ ਦਾ ਸਮਾਂ ਹੁੰਦਾ ਹੈ ਜਦੋਂ ਚੋਰ ਅੰਦਰ ਦਾਖਲ ਹੁੰਦੇ ਨੇ ਤੇ ਇੱਥੋਂ ਸਮਾਨ ਚੋਰੀ ਕੀਤਾ ਜਾਂਦਾ ਹੈ, ਡਾਈਆਂ ਚੋਰੀ ਹੋ ਜਾਂਦੀਆਂ ਨੇ ਤੇ ਰੋ ਮਟੀਰੀਅਲ ਜਿਹੜਾ ਹੈ ਇਹਨਾਂ ਦਾ ਚੋਰੀ ਕਰਕੇ ਲੈ ਜਾਂਦੇ ਨੇ। ਕਿਹਾ ਜਾ ਰਿਹਾ ਇੱਕ ਲੱਖ ਰੁਪਏ ਦੀ ਪੰਜ ਤੋਂ ਸਾਢੇ ਪੰਜ ਲੱਖ ਦੀ ਚੋਰੀ ਹੈ। ਜਿਹੜੀ ਚੋਰੀ ਹੈ, ਇੱਕ ਗੌਰ ਕਰਨ ਵਾਲੀ ਗੱਲ ਹੈ ਕਿ ਚੋਰੀ ਜਿਹੜੀ ਹੈ ਲੁਧਿਆਣਾ ਦੀ ਮਿੱਲਰਗੰਜ ਚੌਂਕੀ ਦੀ ਬਿਲਕੁਲ ਬੈਕ ਸਾਈਡ ਲੱਗਦੀ ਹੈ। ਮਤਲਬ ਪੁਲਿਸ ਦਾ ਹਰਦਮ ਪਹਿਰਾ ਰਹਿੰਦਾ ਹੈ ਤੇ ਉਹਦੀ ਬੈਕ ਸਾਈਡ ਤੇ ਹੀ ਚੋਰੀ ਹੋ ਗਈ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੈ। ਫੈਕਟਰੀ ਮਾਲਕ ਸਾਡੇ ਨਾਲ ਮੌਜੂਦ ਨੇ। ਸਰ, ਕੀ ਨਾਂ ਆਪਣਾ?
ਰਾਜੇਸ਼ ਭਾਟੀਆ,
ਰਜੇਸ਼ ਜੀ, ਫੈਕਟਰੀ ਕਿਸ ਨਾਂ ਤੋਂ ਆਪਣੀ?
ਐਸ ਆਰ ਬੀ ਇੰਡਸਟਰੀ ਦੇ ਨਾਮ ਤੋਂ।
ਤੇ ਕਿਵੇਂ ਦੇਖਦੇ ਹੋ ਕਿ ਥਾਣਾ ਤੁਹਾਡੇ ਚੌਂਕੀ ਦੇ ਬਿਲਕੁਲ ਫਰੰਟ ਤੇ ਹੈ, ਬੈਕ ਤੇ ਤੁਹਾਡੀ ਫੈਕਟਰੀ ਹੈ, ਤੇ ਚੋਰਾਂ ਦੇ ਹੌਸਲੇ ਬੁਲੰਦ ਕਿਵੇਂ ਦੇਖਦੇ ਹੋ ਕਿ ਪੁਲਿਸ ਨੂੰ ਚੁਣੌਤੀ ਦੇ ਕੇ ਚਲੇ ਗਏ?
ਨਹੀਂ, ਇਹ ਪੁਲਿਸ ਨੂੰ ਚੁਣੌਤੀ ਤਾਂ ਦੇ ਕੇ ਗਏ ਆ ਜੀ, ਪਰ ਪੁਲਿਸ ਬੜਾ ਕੋਆਪਰੇਟ ਕਰ ਰਹੀ ਹੈ ਜੀ ਸਾਨੂੰ। ਕੱਲ੍ਹ ਐਸਆਈ ਸਾਹਿਬ ਵੀ ਆਏ ਸੀ, ਐਸਐਚਓ ਮੈਡਮ ਜੀ ਵੀ ਆਏ ਸੀ, ਉਹਨਾਂ ਨੇ ਬਹੁਤ ਅੱਛੇ ਡੀਲ ਕੀਤਾ। ਸਾਨੂੰ ਪੂਰਾ ਵਿਸ਼ਵਾਸ ਹੈ, ਪੂਰਾ ਹੌਸਲਾ ਦਿੱਤਾ ਉਹਨਾਂ ਨੇ ਸਾਨੂੰ ਵੀ ਜਲਦੀ ਤੋਂ ਜਲਦੀ ਕਾਰਵਾਈ ਕੀਤੀ ਜਾਏਗੀ।
ਸਮਾਨ ਕੀ ਕੀ ਤੁਹਾਡਾ ਚੋਰੀ ਕਰਕੇ ਲੈ ਕੇ ਗਏ ਨੇ?
ਸਮਾਨ ਸਾਰੇ ਰਾਅ ਮਟੀਰੀਅਲ ਲੈ ਗਏ ਕਾਫੀ ਜ਼ਿਆਦਾ ਸਾਡਾ। ਅਸੀਂ ਫਰੇਮ ਬਣਾਉਂਦੇ ਹਾਂ ਸਾਈਕਲ ਦਾ, ਸਾਰਾ ਪਾਈਪ ਦਾ ਕੰਮ ਸੀਗਾ। ਇੱਥੇ ਸਾਰਾ ਦੇਖੋ ਜਗ੍ਹਾ ਖਾਲੀ ਪਈ ਹੈ, ਸਾਰਾ ਮਾਲ ਨਾਲ ਭਰਿਆ ਪਿਆ ਸੀਗਾ। ਕਾਫੀ ਬੋਰੀਆਂ ਲੈ ਗਏ, ਡਾਈਆਂ ਲੈ ਗਏ, ਅਸੈਸਰੀ ਲੈ ਗਏ, ਰਾਅ ਮਟੀਰੀਅਲ ਸਾਰੇ ਹੀ ਲੈ ਗਏ ਇੱਕ ਕਿਸਮ ਦਾ ਚੱਕ ਸਾਰੇ ਹੀ ਲੈ ਗਏ।
ਰਾਅ ਮਟੀਰੀਅਲ ਤੁਹਾਡਾ ਸਾਰਾ ਹੀ ਚੱਕ ਕੇ ਲੈ ਗਏ। ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੁਹਾਨੂੰ ਇਸ ਦਿਨ?
ਤੇ ਲਮਸਮ ਪੰਜ ਤੋਂ ਲੈ ਕੇ ਸਾਢੇ ਪੰਜ ਲੱਖ ਦੇ ਵਿੱਚ ਵਿੱਚ ਨੁਕਸਾਨ ਹੋਇਆ।
ਪੰਜ ਤੋਂ ਸਾਢੇ ਪੰਜ ਲੱਖ ਦਾ ਚੋਰ ਨੁਕਸਾਨ ਕਰ ਗਏ ਨੇ। ਇਹ ਦਾਖਲ ਕਿੱਥੋਂ ਹੋਏ, ਮਾੜਾ ਦਿਖਾਓਗੇ ਕਿੱਥੋਂ ਇਹ ਦਾਖਲ ਹੋਏ ਨੇ, ਕਿਹੜੇ?
ਇਹ ਸਰ ਅਸੀਂ ਰੋਜ਼ ਦੀ ਤਰ੍ਹਾਂ ਨੌ ਵਜੇ ਰਾਤੀ ਫੈਕਟਰੀ ਵਧਾ ਕੇ ਚਲੇ ਗਏ ਸੀਗੇ।
ਤੇ ਸਵੇਰੇ ਅਸੀਂ ਨੌਂ ਵਜੇ ਆਏ ਤੇ ਫੈਕਟਰੀ ਦੇ ਬਾਹਰ ਤਾਲਾ ਕੋਈ ਹੋਰ ਲੱਗਾ ਹੋਇਆ ਸੀਗਾ।
ਮਤਲਬ ਤਾਲਾ ਆਪਣਾ ਜੜ ਕੇ ਚਲੇ ਗਏ ਤੁਹਾਡੀ ਫੈਕਟਰੀ ਦੇ?
ਤਾਲਾ ਕੋਈ ਹੋਰ ਲੱਗਾ ਸੀਗਾ, ਅਸੀਂ ਚਾਬੀ ਨਾਲ ਲਾਇਆ, ਸਾਡਾ ਤਾਲਾ ਨਹੀਂ ਸੀਗਾ। ਅਸੀਂ ਜਦੋਂ ਅੰਦਰ ਵੜੇ, ਦੇਖਿਆ ਤੇ ਸਮਾਨ ਸਾਰਾ ਗਾਇਬ ਸੀਗਾ। ਅਸੀਂ ਫਿਰ ਰੌਲਾ ਪਾਇਆ ਸਾਰੇ ਪਾਸੇ, ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ। ਤਿੰਨ ਵੱਜ ਕੇ ਅਠਤਾਲੀ ਮਿੰਟ ਤੇ ਚੋਰ ਆਉਂਦੇ ਨੇ ਛੋਟਾ ਹਾਥੀ ਲੈ ਕੇ, ਚਾਰ ਟਾਇਰਾਂ ਵਾਲਾ, ਔਰ ਅੱਠ ਦਸ ਮਿੰਟ ਦੇ ਵਿੱਚ ਵਿੱਚ ਗੱਡੀ ਭਰ ਕੇ ਉਹ ਚਲੇ ਜਾਂਦੇ ਨੇ।
ਹੁਣ ਅੱਠ ਦਸ ਮਿੰਟ ਦੇ ਵਿੱਚ ਤੁਹਾਨੂੰ ਸਾਢੇ ਪੰਜ ਤੋਂ ਛੇ ਲੱਖ ਰੁਪਏ ਦਾ ਜਿਹੜਾ ਚੂਨਾ ਲਗਾ ਕੇ ਅਗਲੇ ਨਿਕਲ ਗਏ। ਕਿਵੇਂ ਦੇਖਦੇ ਹੋ ਕਿ ਹੁਣ ਪੁਲਿਸ ਪ੍ਰਸ਼ਾਸਨ ਨੇ ਕੋ ਮੰਗ ਕੀ ਕਰਦੇ ਹੋ ਤੁਸੀਂ?
ਨਹੀਂ, ਸਾਡੀ ਤਾਂ ਮੰਗ ਇਹੀ ਹੈ ਜੀ ਕਿ ਸਾਨੂੰ ਇਨਸਾਫ ਦਵਾਇਆ ਜਾਵੇ, ਸਾਡੀ ਭਰਪਾਈ ਕੀਤੀ ਜਾਵੇ। ਪਰ ਉੱਦਾਂ ਕੱਲ੍ਹ ਬਹੁਤ ਅੱਛਾ ਪੁਲਿਸ ਨੇ ਸਾਨੂੰ ਮਤਲਬ ਪੂਰਾ ਅੱਛਾ ਕੋਆਪਰੇਟ ਕੀਤਾ, ਬੜੇ ਪਿਆਰ ਨਾਲ ਸਮਝਾਇਆ, ਹਰ ਤਰ੍ਹਾਂ ਸਾਡੀ ਮਦਦ ਕੀਤੀ ਉਹਨਾਂ ਨੇ।
ਤੇ ਹੁਣ ਕੋਈ ਸੀਸੀਟੀਵੀ ਸਾਹਮਣੇ ਆਈ ਹੈ ਜਿਹਦੇ ਵਿੱਚੋਂ ਚੋਰਾਂ ਦਾ ਕੁਝ ਪਤਾ ਲੱਗ ਸਕੇ?
ਨਹੀਂ, ਕਰ ਰਹੇ ਆ ਜੀ, ਏਐਸਆਈ ਸਾਹਿਬ ਹੁਣ ਵੀ ਆਏ ਸੀਗੇ, ਮਤਲਬ ਉਹ ਪੂਰੀ ਤਹਿਕੀਕਾਤ ਕਰ ਰਹੇ ਆ, ਗੱਡੀ ਦੇਖ ਰਹੇ ਆ ਕਿੱਧਰ ਜਾ ਰਹੀ ਹੈ, ਕਿੱਧਰ ਨਹੀਂ ਜਾ ਰਹੀ, ਸਭ ਦੇਖ ਰਹੇ ਹੋ, ਚੈੱਕ ਕਰ ਰਹੇ ਆ।
ਕੁਝ ਦਿਨ ਪਹਿਲਾਂ ਇੱਦਾਂ ਦਾ ਇੱਕ ਗਿਰੋਹ ਫੜਿਆ ਗਿਆ ਸੀ, ਉਹਨਾਂ ਦਾ ਇੱਕ ਮੁੱਖ ਸਰਗਨਾ ਕਹਿੰਦੇ ਸੀ ਅਸੀਂ ਫੜ ਲਿਆ। ਲੱਗਦਾ ਕਿ ਉਹ ਗਿਰੋਹ ਦੁਬਾਰਾ ਐਕਟਿਵ ਹੋਣ ਦੀ ਕੋਸ਼ਿਸ਼ ਕਰ ਰਿਹਾ?
ਹਾਂ, ਬਿਲਕੁਲ ਹੋ ਸਕਦਾ ਜੀ। ਕੁਛ ਦੇਰ ਪਹਿਲਾਂ ਸਾਡੇ ਗੁਆਂਢੀਆਂ ਦੇ ਵੀ ਚੋਰੀ ਹੋਈ ਹੈ ਜੀ, ਤਿੰਨ ਸਾਢੇ ਤਿੰਨ ਮਹੀਨੇ ਪਹਿਲਾਂ, ਹੋ ਸਕਦਾ ਉਹੀ ਚੋਰ ਹੋਣ ਜੀ।
ਤੇ ਮਤਲਬ ਤੁਸੀਂ ਦੇਖ ਸਕਦੇ ਹੋ ਜਿਹੜੀ ਚੋਰੀ ਹੈ ਉਹੀ ਤਰੀਕਾ ਹੈ ਕਿ ਦੇਰ ਰਾਤ ਆਣਾ ਤੇ ਦੁਬਾਰਾ ਤੋਂ ਜਿਹੜੇ ਚੋਰਾਂ ਦੇ ਵੱਲੋਂ ਇਲਜ਼ਾਮ ਦੇਣੇ ਚਾਲੂ ਕਰ ਦਿੱਤੇ। ਉਸ ਜਿਹੜਾ ਪਹਿਲਾਂ ਕੁਝ ਦਿਨ ਪਹਿਲਾਂ ਪੁਲਿਸ ਨੇ ਇੱਕ ਦਾਅਵਾ ਕੀਤਾ ਸੀ ਕਿ ਅਸੀਂ ਇੱਕ ਗਿਰੋਹ ਫੜਿਆ, ਉਹਦਾ ਮੁੱਖ ਸਰਗਨਾ ਕਿੰਗ ਪਿੰਨ ਫੜ ਲਿਆ ਕਿ ਜਿਹੜਾ ਉਸ ਚੋਰੀਆਂ ਨੂੰ ਜਿਹੜੇ ਵਾਰਦਾਤਾਂ ਨੂੰ ਅੰਜਾਮ ਦਿੰਦਾ ਸੀਗਾ ਕਿ ਦੇਰ ਰਾਤ ਆਉਂਦੇ ਸੀਗੇ ਤੇ ਆਟੋ ਭਰ ਕੇ ਸਮਾਨ ਦਾ ਲੈ ਜਾਂਦੇ ਸੀ। ਤੇ ਪਰ ਉੱਦਾਂ ਦਾ ਹੀ ਸੇਮ ਕਾਰਨਾਮੇ ਫੇਰ ਤੋਂ ਲੁਧਿਆਣਾ ਦੇ ਇੰਡਸਟਰੀਅਲਿਸਟ ਜਿਹੜੇ ਮਿਲਰਗੰਜ ਦੇ ਆ ਉਹਨਾਂ ਨੂੰ ਦੇਖਣਾ ਪੈ ਰਿਹਾ ਕਿ ਜਿਹੜਾ ਚੋਰੀਆਂ ਦਾ ਵਾਰਦਾਤਾਂ ਫੇਰ ਤੋਂ ਸ਼ੁਰੂ ਹੋ ਗਿਆ, ਕਿਉਂਕਿ ਤੇਰਾਂ ਦਿਨ ਦਾ ਸਮਾਂ ਲੱਗਦਾ, ਤੇਰਾਂ ਦਿਨ ਹੁੰਦੇ ਨੇ ਹੁਣ ਉਸ ਕਿੰਗ ਪਿੰਨ ਨੂੰ ਫੜੇ ਜਾਣ ਤੋਂ ਬਾਅਦ ਤੇਰਾਂ ਦਿਨਾਂ ਬਾਅਦ ਨਾਲ ਹੀ ਚੋਰੀਆਂ ਚਾਲੂ ਹੋ ਜਾਂਦੀਆਂ। ਹੁਣ ਇਹ ਦੇਖਣਾ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਇਸ ਚੋਰੀ ਨੂੰ ਕਦੋਂ ਤੱਕ ਹੱਲ ਕਰ ਪਾਉਂਦੀ ਹੈ। ਲੁਧਿਆਣਾ ਤੋਂ ਕੈਮਰਾ ਪਰਸਨ ਬੱਲੂ ਦੇ ਨਾਲ ਅਭਿਸ਼ੇਕ ਜਲੋਟਾ, S M Z news, Ludhiana.